ਜਿਹੜੇ ਸਾਡੇ ਕਿਸਾਨਾਂ ਨੇ ਹਰਿਆਣੇ ਤੇ Punjab ਦਿਆਂ ਨੇ ਇਹ ਕਣਕ ਤੇ ਝੋਨਾ ਪੈਦਾ ਕੀਤਾ, ਇਸ ਨੂੰ ਇਹ ਬੀਜੇਪੀ ਤੇ ਆਰਐਸਐਸ ਟਕੇ ਦਾ ਸਮਝਦੀ ਹੈ। ਇਹ ਲੋਕ ਜਮ੍ਹਾਂਖੋਰੀ ਕਰਦੇ ਹੈ, ਫਿਰ ਬਲੈਕ ਕਰਦੇ ਹੈ ਤੇ ਫਿਰ ਇਹ ਪੈਸਾ ਬਣਾਉਂਦੇ ਹੈ। ਇਹਨਾਂ ਦੇ ਨਾਲ ਚੱਲਣਾ, ਜਿਹੜੇ ਲੋਕ ਬੀਜੇਪੀ ਆਰਐਸਐਸ ਦੇ ਵਿੱਚ ਜਾ ਰਹੇ ਹੈ, ਜਿਹੜੇ ਸਲਾਹਾਂ ਕਰ ਰਹੇ ਹੈ ਬੀਜੇਪੀ ਦੇ ਵਿੱਚ ਜਾਣ ਦੀਆਂ, ਉਹਨਾਂ ਦਾ ਪੂਰਾ ਬਾਇਕਾਟ ਹੋਣਾ ਚਾਹੀਦਾ ਤੇ ਰਸਤੇ ਖੋਲ੍ਹਣੇ ਚਾਹੀਦੇ ਹੈ ਤੇ ਇਹਨਾਂ ਨੂੰ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਮੁਜ਼ਾਹਰਾ ਦਿੱਲੀ ਦੇ ਵਿੱਚ ਕਰ ਲੈਣਾ ਚਾਹੀਦਾ। ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਬਹੁਤ ਥੋੜ੍ਹੀਆਂ ਕਿ ਜਿਹੜੇ ਜ਼ਿਮੀਂਦਾਰ ਖੁਦਕਸ਼ੀ ਕਰਕੇ ਪੂਰੇ ਹੋ ਗਏ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਫਿਰ ਜਿੰਨਾ ਵੀ ਕਰਜ਼ਾ ਹੈਗਾ ਉਹ ਮਾਫ ਕੀਤਾ ਜਾਏ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ ਸਰ ਛੋਟੂ ਰਾਮ, ਉਹਨਾਂ ਨੇ ਸਾਰਾ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਤਾ ਸੀ, ਜਿਹਦੇ ਨਾਲ ਬਹੁਤ ਫਾਇਦਾ ਪੈਦਾਵਾਰ ਦੇ ਵਿੱਚ ਹੋਇਆ। ਔਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਏ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ।
ਮਾਨ ਸਾਹਿਬ, ਕਿਵੇਂ ਵੇਖ ਰਹੇ ਹੋ ਜੀ, Punjab ਸਰਕਾਰ ਦਾ ਰੋਲ ਕਿਵੇਂ ਹੈ? ਕਿਉਂਕਿ ਇਹ ਸਾਰੀ ਜੋ ਕੁਝ ਵੀ ਹੋ ਰਿਹਾ, ਉਹ Punjab ਦੇ ਅੰਦਰ ਹੋ ਰਿਹਾ ਹੈਗਾ। Punjab ਦੇ ਅੰਦਰ ਆਂਸੂ ਗੈਸ ਦੇ ਗੋਲੇ ਆ ਰਹੇ, ਡਰੋਨ ਆ ਰਹੇ।
ਮੇਰਾ ਖਿਆਲ ਹੈ ਕਿ Punjab ਸਰਕਾਰ ਨੂੰ ਫੌਜਦਾਰੀ ਦੇ ਕੇਸ ਇੱਕਦਮ ਦਰਜ ਕਰ ਦੇਣੇ ਚਾਹੀਦੇ ਹੈ, ਜਿਵੇਂ ਭਾਈ ਗਿਆਨ ਸਿੰਘ ਇੱਥੇ ਪਏ ਹੋਏ ਹੈ, ਪੂਰੇ ਹੋ ਗਏ ਹੈ ਕਤਲ ਦੇ ਕੇਸ ਤੇ ਤਿੰਨ ਸੌ ਸੱਤ ਦੇ ਕੇਸ ਤੇ ਗੋਲਾਬਾਰੀ ਕਰਨ ਦੇ ਪੂਰੇ ਕੇਸ ਕਰਨੇ ਚਾਹੀਦੇ ਹੈ। ਇੱਥੇ ਸ਼ੰਭੂ ਦੇ ਪੁਲਿਸ ਸਟੇਸ਼ਨ ਤੇ ਜਾਂ ਨੇੜ ਦਾ ਜਿਹੜਾ ਪੁਲਿਸ ਸਟੇਸ਼ਨ ਉੱਥੇ ਦਰਜ ਕਰੇ ਸਰਦਾਰ ਭਗਵੰਤ ਸਿੰਘ।
ਮਾਨ ਸਾਹਿਬ, ਕਿਵੇਂ ਦੀ ਬਾਰਡਰ ਦੀ ਸਿਚੁਏਸ਼ਨ ਹੈ? ਕਿਉਂਕਿ ਦੋਨੋਂ ਪਾਸੇ, ਜਿਵੇਂ ਪਾਕਿਸਤਾਨ ਵਾਲੇ ਪਾਸੇ ਕੰਡਿਆਲੀ ਤਾਰ, ਇਸ ਪਾਸੇ ਕੰਡਿਆਲੀ ਤਾਰ। ਸਰਕਾਰ ਦੀ ਮਨਸ਼ਾ ਕੀ ਹੈ ਕਿ Punjab ਦੇ ਅੰਦਰ ਹੀ ਦੋ ਹਜ਼ਾਰ ਤੋਂ ਬਾਅਦ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ? ਕਿਵੇਂ ਦੀ ਮਨਸ਼ਾ ਲੱਗਦੀ ਤੁਹਾਨੂੰ ਸੈਂਟਰ ਸਰਕਾਰ ਦੀ?
ਉਹਨਾਂ ਦੀ ਮਨਸ਼ਾ ਹੈਗੀ ਹੈ ਕਿ Punjab, ਜੰਮੂ ਕਸ਼ਮੀਰ, ਲਦਾਖ, ਹਰਿਆਣੇ ਦੇ ਦੋ ਜ਼ਿਲ੍ਹੇ ਚੰਬਾ ਤੇ ਕਾਂਗੜਾ ਹਿੰਦੁਸਤਾਨ ਦੇ ਨਕਸ਼ੇ ਤੋਂ ਟੁੱਟ ਚੁੱਕੇ ਹੈ। ਤੇ ਜੇ ਮੇਰੇ ਕੋਲੇ ਅੱਜ ਫਤਵਾ ਹੁੰਦਾ, ਜਿਵੇਂ ਮੁਜੀਬੁਰ ਰਹਿਮਾਨ ਦਾ ਸੀਗਾ ਜਦੋਂ ਬੰਗਲਾਦੇਸ਼ ਬਣਿਆ, ਉਹਦੇ ਕੋਲੇ ਮੱਤ ਸਭ ਤੋਂ ਜ਼ਿਆਦਾ ਸੀ, ਪਰ ਜਿਹੜਾ ਲਹਿੰਦੇ ਵੱਲ ਦਾ ਪਾਕਿਸਤਾਨ ਸੀ ਉਸ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਨਹੀਂ ਬਣਨ ਦਿੱਤਾ। ਉਹਨਾਂ ਨੇ ਬਗਾਵਤ ਦੀ ਕਾਲ ਦੇਤੀ ਤੇ ਬੰਗਲਾਦੇਸ਼ ਪੈਦਾ ਹੋ ਗਿਆ। ਅੱਜ ਜੇ ਆਪਣੇ ਬੰਦੇ ਬੰਦੇ ਦੇ ਪੁੱਤ ਬਣਦੇ, ਝਾੜੂ ਨੂੰ ਨਾ ਵੋਟਾਂ ਪਾਉਂਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਉਂਦੇ, ਅੱਜ ਮੈਂ ਵੀ ਆਜ਼ਾਦੀ ਦਾ ਐਲਾਨ ਕਰ ਸਕਦਾ ਸੀ ਔਰ ਕਰ ਦੇਣਾ ਸੀ।
ਮਾਨ ਸਾਹਿਬ, ਸੈਂਟਰ ਸਰਕਾਰ ਵੱਲੋਂ ਲਗਾਤਾਰ ਹੀ ਮੰਤਰੀਆਂ ਦੀ ਮੀਟਿੰਗ ਚੱਲ ਰਹੀ ਹੈ।
ਐਤਵਾਰ ਦਾ ਤੱਕ ਦਾ ਟਾਈਮ ਦਿੱਤਾ, ਤੁਹਾਨੂੰ ਲੱਗਦਾ ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ?
ਨਹੀਂ, ਇਹ ਟਾਈਮ ਬਿਲਕੁਲ ਫਜ਼ੂਲ ਕਰ ਰਹੀ ਹੈ। ਕਿਸਾਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੈ। ਕਿਸਾਨਾਂ ਨੂੰ ਜਿਵੇਂ ਵੀ ਹੈ, ਬਗੈਰ ਜਿੱਥੇ ਬੈਰੀਅਰ ਲੱਗੇ ਹੈ, ਅਗਾਂਹ ਐਡਵਾਂਸ ਕਰਨਾ ਚਾਹੀਦਾ। ਉਹਨਾਂ ਕੋਲੇ ਚੰਗੇ ਟਰੈਕਟਰ ਹੈ, ਸਾਰਾ ਕੁਝ ਹੈਗਾ, ਸੜਕਾਂ ਤੋਂ ਲੈ ਕੇ ਖੇਤੋਂ ਖੇਤੀ ਅੱਗੇ ਨੂੰ ਵਧਣਾ ਚਾਹੀਦਾ।
ਦਿੱਲੀ ਜਾਣਾ ਚਾਹੁੰਦੇ ਤੁਸੀਂ? ਕਹਿੰਦੇ ਕਿਸਾਨ ਦਿੱਲੀ ਜਾਣਾ ਚਾਹੀਦੇ ਹੈ।
ਕੀ ਲੈ ਕੇ ਜਾਣਾ ਚਾਹੀਦਾ?
ਦਿੱਲੀ ਜਾਣਾ ਚਾਹੁੰਦੇ ਤੁਸੀਂ? ਕਹਿੰਦੇ ਕਿ ਕਿਸਾਨ ਨੂੰ ਦਿੱਲੀ ਜਾਣਾ ਚਾਹੀਦਾ ਹੈ।
ਉਹ ਉਹ ਤਾਂ ਉਹਨਾਂ ਦੀ ਮਨਸ਼ਾ ਹੈ, ਉਹਨਾਂ ਦਾ ਨਿਸ਼ਾਨਾ ਹੀ ਦਿੱਲੀ ਹੈ। ਜੇ ਦਿੱਲੀ ਨਾ ਪਹੁੰਚ ਸਕੇ ਤਾਂ ਫਿਰ ਮੋਰਚਾ ਫੇਲ ਹੋ ਜਾਊਗਾ। ਐ ਤਾਂ ਨਹੀਂ ਨਾ ਆਪਾਂ ਚਾਹੁੰਦੇ ਕਿ ਮੋਰਚਾ ਫੇਲ ਹੋ ਜਾਏ।